Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਹੁਸ਼ਿਆਰਪੁਰ ਦੇ ਵਿੱਚ ਇੱਕ ਬੜੀ ਘਟਨਾ ਘਟੀ ਹੈ, ਜਿੱਥੇ ਕਿ ਤਿੰਨ ਗੈਂਗਸਟਰ ਜੋ ਕਿ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਜਿਨ੍ਹਾਂ ਨੇ ਇੱਕ ਐਨ ਆਰ ਆਈ ਦੇ ਘਰ ਦੇ ਵਿੱਚ ਐਂਟਰ ਹੋ ਕੇ ਉਹਨਾਂ ਤੇ ਫਾਇਰ ਕੀਤਾ ਸੀ ਔਰ ਕੁਝ ਗੋਲੀ ਵੀ ਨਹੀਂ ਚੱਲੀ, ਕੋਈ ਬੱਚੇ ਦੇ ਵੀ ਵਿਊ ਸਾਹਮਣੇ ਆਏ ਸੀ, ਕਾਫੀ ਵੀਡੀਓ ਵਾਇਰਲ ਹੋਈ ਸੀ, ਖਬਰਾਂ ਕਾਫੀ ਜਿਹੜੀਆਂ ਸਾਹਮਣੇ ਆਈਆਂ ਸਨ। ਔਰ ਜੋ ਕਿ ਐਨ ਆਰ ਆਈ ਪਰਿਵਾਰ ਸੀਗਾ, ਉਹਨਾਂ ਦੀ ਪਹਿਲੀ ਪਤਨੀ ਦਾ ਇਹ ਮਾਮਲਾ ਸੀਗਾ ਜਿਨ੍ਹਾਂ ਨੇ ਕੰਮ ਕਰਵਾਇਆ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ। ਇਹ ਜਿਹੜੀ ਧਰਮਸ਼ਾਲਾ ਹੈ, ਇਹ ਧਰਮਸ਼ਾਲਾ ਹੈ, ਇਹ ਹੈ ਜੀ ਧਰਮਸ਼ਾਲਾ ਗਊਸ਼ਾਲਾ ਬਾਜ਼ਾਰ ਦੇ ਵਿੱਚ ਲਕਸ਼ਮਣ ਦਾਸ ਸੂਦ ਧਰਮਸ਼ਾਲਾ। ਇਸ ਧਰਮਸ਼ਾਲਾ ਦੇ ਵਿੱਚ ਸਵੇਰੇ ਕੱਲ ਗਿਆਰਾਂ ਵਜੇ ਦੇ ਕਰੀਬ ਜਿਹੜੇ ਇਹ ਤਿੰਨ ਵਿਅਕਤੀ ਆਏ ਹੈ, ਜਿਨ੍ਹਾਂ ਦੱਸਿਆ ਕਿ ਹਿਮਾਚਲ ਦੇ ਵਿੱਚ ਅਸੀਂ ਜਿਹੜਾ ਇਹ ਇਹ ਮੱਥਾ ਟੇਕ ਕੇ ਆਏ ਆ, ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਆਏ ਆ, ਮਾਤਾ ਜੀ ਦੇ ਵੈਸ਼ਨੋ ਦੇਵੀ ਤੋਂ ਆਏ ਆ, ਚਿੰਤਪੁਰਨੀ ਜਵਾਲਾ ਜੀ ਮਾਤਾ ਜੀ ਦੇ ਮੱਥਾ ਟੇਕ ਕੇ ਆਏ ਆ ਔਰ ਇੱਥੇ ਜਿਹੜਾ ਆ ਇਹਨਾਂ ਨੇ ਰੂਮ ਲਿਆ ਹੈ। ਰੂਮ ਲੈ ਕੇ ਇਹ ਇੱਥੇ ਤਿੰਨ ਵਿਅਕਤੀ ਬੜੇ ਆਰਾਮ ਦੇ ਨਾਲ ਰੈਸਟ ਫਰਮਾ ਰਹੇ ਸੀ, ਇਹਨਾਂ ਨੇ ਰਾਤ ਕੱਟੀ ਹੈ। ਪੁਲਿਸ ਇਹਨਾਂ ਦੇ ਪਿੱਛੇ ਜਿਹੜੀ ਹੈ ਪਿੱਛੇ ਕਾਫੀ ਦੇਰ ਤੋਂ ਅੰਮ੍ਰਿਤਸਰ ਤੋਂ ਪਈ ਹੈ ਔਰ ਜਾਣਕਾਰੀ ਪੂਰੀ ਹੈ, ਪਰ ਵਿਉਂਤਬੰਦੀ ਬਹੁਤ ਜ਼ਰੂਰੀ ਸੀ ਕਿਉਂਕਿ ਇਹ ਜਿਹੜਾ ਬਾਜ਼ਾਰ ਹੈ, ਇਹ ਬਾਜ਼ਾਰ ਹੁਣ ਤੁਹਾਨੂੰ ਖਾਲੀ ਨਜ਼ਰ ਆ ਰਿਹਾ, ਮਾਰਕੀਟ ਜਿਹੜੀ ਹੈ ਖੁੱਲੀ ਨਜ਼ਰ ਆ ਰਹੀ ਹੈ ਔਰ ਲੋਕਾਂ ਦਾ ਆਮਦ ਜਿਹੜੀ ਘੱਟ ਨਜ਼ਰ ਆ ਰਹੀ ਹੈ, ਕਿਉਂਕਿ ਇੱਥੇ ਪੁ- ਪਹਿਲਾਂ ਇੱਕ ਪੁਲਿਸ ਦੀ ਛਾਉਣੀ ਦੇ ਰੂਪ ਦੇ ਵਿੱਚ ਇੱਥੇ ਤਬਦੀਲ ਸੀ ਔਰ ਪੁਲਿਸ ਨੇ ਇਹ ਸਾਰਾ ਏਰੀਆ ਜਿਹੜਾ ਘੇਰਾ ਪਾਇਆ ਹੋਇਆ ਸੀ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਜਿਹੜੀ ਅ, ਅਣਸੁਖਾਵੀਂ ਘਟਨਾ ਘਟੇ। ਜੇ ਗੋਲੀਬਾਰੀ ਇੱਥੇ ਹੁੰਦੀ ਤੇ ਕਾਫੀ ਜਿਹੜੀ ਆਮ ਲੋਕਾਂ ਨੂੰ ਜਾਂ ਮਾਰਕੀਟ ਨੂੰ ਵੀ ਨੁਕਸਾਨ ਹੋ ਸਕਦਾ ਸੀ। ਔਰ ਇਹ ਜਿਹੜਾ ਜਦੋਂ ਦਾ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਇਹ ਸ਼ੁਰੂ ਹੋਈ ਹੈ, ਪੁਲਿਸ ਨੇ ਜਿਹੜਾ ਇਹ ਘੇਰਾ ਪਾ ਲਿਆ ਸੀ ਸਾਰਾ ਇਹ ਇਹ ਧਰਮਸ਼ਾਲਾ ਨੂੰ, ਇਹ ਮਾਰਕੀਟ ਨੂੰ ਪੂਰੀ ਤਰ੍ਹਾਂ ਨਾਲ ਜਿਹੜਾ ਸ਼ਾਂਤ ਕਰ ਦਿੱਤਾ ਗਿਆ ਸੀ। ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਹੈ ਇਸ ਇਲਾਕੇ ਦੇ ਵਿੱਚ ਪੁਲਿਸ ਨੇ ਘੇਰਾ ਪਾ ਕੇ ਤਿੰਨ ਗੈਂਗਸਟਰਾਂ ਨੂੰ ਜਿਹੜਾ ਕਾਬੂ ਕੀਤਾ ਹੈ। ਮੈਂ ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਦਿਖਾ ਦਿੰਦਾ। ਇਹ ਜਿਹੜਾ ਸ਼ਹਿਰ ਦਾ ਜਿਹੜਾ ਬਹੁਤ ਹੀ ਭੀੜ ਭਾੜ ਵਾਲਾ ਔਰ ਮੇਨ ਬਾਜ਼ਾਰ ਇਹ ਹੈ ਔਰ ਜਿੱਥੇ ਕਿ ਪੁਲਿਸ ਨੇ ਵਿਉਂਤਬੰਦੀ ਕਰਕੇ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ ਜਿਹੜਾ ਹੈ, ਉਹਨਾਂ ਨੂੰ ਇੱਥੇ ਜਿਹੜਾ ਰੂਮ ਲਿਆ ਸੀ ਪਕੜ ਲਿਆ। ਫੜ ਕੇ ਉਹਨਾਂ ਗੈਂਗਸਟਰਾਂ ਨੂੰ ਜਿਹੜਾ ਆ ਉਹ ਪੁਲਿਸ ਜਿਹੜੀ ਅੰਮ੍ਰਿਤਸਰ ਤੋਂ ਵੀ ਪੁਲਿਸ ਆਈ ਹੋਈ ਸੀ, ਹੁਸ਼ਿਆਰਪੁਰ ਪੁਲਿਸ ਵੀ ਸੀ, ਜਿਨ੍ਹਾਂ ਦੀ ਅਗਵਾਈ ਜਿਹੜੀ ਹੈ ਐਸਪੀ ਸਰਬਜੀਤ ਸਿੰਘ ਬਾਹੀਆਂ ਕਰ ਰਹੇ ਸਨ। ਉਹਨਾਂ ਨੇ ਇੱਥੋਂ ਇਹਨਾਂ ਗੈਂਗਸਟਰਾਂ ਨੂੰ ਫੜਿਆ ਔਰ ਫੜ ਕੇ ਜਿਹੜਾ ਹੈ ਇੱਕ ਸਫਲਤਾ ਹਾਸਲ ਕੀਤੀ ਹੈ। ਜੇ ਗੱਲ ਕਰਦੇ ਹਾਂ, ਇਹ ਜਿਹੜਾ ਮਾਮਲਾ ਸੀ, ਇਹ ਮਾਮਲਾ ਅੰਮ੍ਰਿਤਸਰ ਦਾ ਸੀ। ਅੰਮ੍ਰਿਤਸਰ ਦੇ ਵਿੱਚ ਜਿਹੜੇ ਐਨ ਆਰ ਆਈ ਸੀ, ਉਹਨਾਂ ਦੀ ਜਿਹੜੀ ਪਹਿਲੀ ਪਤਨੀ ਸੀ ਉਹਨਾਂ ਦੇ ਨਾਲ ਜੁੜਿਆ ਸੀ, ਕਿਉਂਕਿ ਪਰਿਵਾਰ ਜਿਹੜਾ ਹੈ N R I ਦੀ ਪਹਿਲੀ ਪਤਨੀ ਦੇ ਪਰਿਵਾਰਕ ਮੈਂਬਰ ਜਿਹੜੇ ਆ ਜਾਂ ਇਹਨਾਂ ਨੂੰ ਗੈਂਗਸਟਰਾਂ ਨੂੰ ਸਹਿਯੋਗ ਕਰਨ ਵਾਲੇ ਪੰਜ ਵਿਅਕਤੀ ਪਹਿਲਾਂ ਹੀ ਅੰਮ੍ਰਿਤਸਰ ਪੁਲਿਸ ਨੇ ਜਿਹੜੇ ਫੜ ਲਏ ਸਨ। ਹੁਣ ਮੇਨ ਜਿਹੜੇ ਇਹ ਗੈਂਗਸਟਰ ਸੀ, ਇਹਨਾਂ ਨੂੰ ਜਿਹੜਾ ਆ ਇਹ ਇੱਥੇ ਜਿਹੜਾ ਪੁਲਿਸ ਨੇ ਫੜਿਆ ਸੀ। ਤੁਹਾਨੂੰ ਦਿਖਾਲਦੇ ਆ, ਦੇਖ ਸਕਦੇ ਹੋ ਤੁਸੀਂ ਇਹ ਪੂਰੀਆਂ ਤਸਵੀਰਾਂ ਤੁਹਾਨੂੰ ਦਿਖਾਲਦਾ। ਅੰਦਰ ਇਹ ਜਿਹੜੀ ਇਹ ਧਰਮਸ਼ਾਲਾ ਹੈ, ਇਹ ਧਰਮਸ਼ਾਲਾ ਦੇ ਵਿੱਚ ਕਿੰਨਾ ਨੰਬਰ ਰੂਮ ਸੀ ਜੀ? ਉਨਤਾਲੀ। ਉਨਤਾਲੀ ਨੰਬਰ ਰੂਮ ਜੀ, ਉਨਤਾਲੀ ਨੰਬਰ ਰੂਮ ਦੇ ਵਿੱਚ ਜਿਹੜਾ ਆ ਦੇਖੋ ਧਰਮਸ਼ਾਲਾ ਜਿਹੜੀ ਹੈ ਉਨਤਾਲੀ ਇਹ ਨੰਬਰ ਰੂਮ ਦੇ ਵਿੱਚ ਹੈ। ਇਹ ਗੈਂਗਸਟਰ ਇੱਥੇ ਲੁਕੇ ਹੋਏ ਸਨ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇਹ ਸਾਰੇ ਰੂਮ ਜਿਹੜੇ ਨੇ ਇਹ ਧਰਮਸ਼ਾਲਾ ਦੇ ਨੇ, ਉਸ ਧਰਮਸ਼ਾਲਾ ਦੇ ਨੇ ਜਿੱਥੇ ਕਿ ਇਹ ਗੈਂਗਸਟਰ ਲੁਕੇ ਹੋਏ ਸਨ। ਔਰ ਇੱਕ ਵਿਅਕਤੀ ਨੇ ਇੱਕ ਵਿਅਕਤੀ ਨੇ ਆਪਣਾ ਜਿਹੜਾ ਇੱਥੇ ਆਧਾਰ ਕਾਰਡ ਜਿਹੜਾ ਦਿਖਾਇਆ ਸੀ ਔਰ ਜਿਹੜੇ ਦੋ ਵਿਅਕਤੀ ਸੀ ਉਹ ਵੈਸੇ ਇੱਥੇ ਆਏ ਆ। ਕਿਸੇ ਤਰ੍ਹਾਂ ਦੀ ਵੀ ਕੋਈ ਉਹਨਾਂ ਨੇ ਬੜੇ ਆਰਾਮ ਦੇ ਨਾਲ ਇੱਕ ਨਾਰਮਲ ਵਿਅਕਤੀ ਦੀ ਤਰ੍ਹਾਂ ਇਹਨਾਂ ਨੇ ਇੱਥੇ ਕਮਰਾ ਬੁੱਕ ਕਰਵਾਇਆ। ਸਾਹਮਣੇ ਆਫਿਸ ਦੇ ਵਿੱਚ ਆਏ, ਆਧਾਰ ਕਾਰਡ, ਇੱਕ ਸਰਦਾਰ ਵਿਅਕਤੀ ਸੀ, ਦੋ ਮੋਨੇ ਵਿਅਕਤੀ ਸਨ। ਉਹਨਾਂ ਨੂੰ ਦੇਖ ਕੇ ਜਿਵੇਂ ਨਹੀਂ ਹੋਈ ਵੀ ਜਿਵੇਂ ਲੱਗਦਾ ਹੋਵੇ ਵੀ ਕੋਈ ਉਹ ਗੈਂਗਸਟਰ ਆ ਜਾਂ ਕੋਈ ਇਦਾਂ ਦੀ ਵਾਰਦਾਤ ਕਰਕੇ ਆਏ ਹੋਣ, ਤੇ ਬੜੇ ਆਰਾਮ ਦੇ ਨਾਲ ਇਹਨਾਂ ਨੂੰ ਇਸ ਧਰਮਸ਼ਾਲਾ ਦੇ ਵਿੱਚ ਵੀ ਉਦੋਂ ਹੀ ਜਾਣਕਾਰੀ ਇਹਨਾਂ ਨੂੰ ਮਿਲੀ ਜਦੋਂ ਪੁਲਿਸ ਨੇ ਸਾਰੇ ਪਾਸੇ ਘੇਰਾ ਪਾ ਲਿਆ। ਇੱਥੇ ਪੁਲਿਸ ਆ ਗਈ, ਇੱਕ ਕਾਫਲੇ ਦੇ ਰੂਪ ਦੇ ਵਿੱਚ ਪੁਲਿਸ ਅੰਦਰ ਐਂਟਰ ਹੋਈ। ਸਾਰੇ ਪਾਸੇ ਪੁਲਿਸ ਜਿਹੜੀ ਆ ਛਾਉਣੀ ਦੇ ਰੂਪ ਦੇ ਵਿੱਚ ਇੱਥੇ ਜਿਹੜੀ ਇਹ ਸਾਰਾ ਭਰ ਗਿਆ, ਛਾਉਣੀ ਦੇ ਰੂਪ ਦੇ ਵਿੱਚ ਇਹ ਤਬਦੀਲ ਹੋ ਗਈ ਪੂਰੀ ਤਰ੍ਹਾਂ ਨਾਲ, ਜਿਹੜਾ ਇਹ ਘੇਰਾਬੰਦੀ ਕਰ ਲਈ ਗਈ। ਔਰ ਪੁਲਿਸ ਨੇ ਵੀ ਬੜਾ ਇਹ ਜਿਹੜਾ ਬੜੇ ਆਪਣੀ ਸੂਝ-ਬੂਝ ਦਿਖਾਈ ਹੈ ਕਿ ਬਿਨਾਂ ਕਿਸੇ ਗੋਲੀ ਚਲਾਈ ਦੇ, ਬਿਨਾਂ ਕਿਸੇ ਕਿਸੇ ਦੇ ਕੋਈ ਖੂਨ ਖਰਾਬੇ ਦੇ ਇਹ ਜਿਹੜਾ ਇੱਥੋਂ ਇਹਨਾਂ ਨੂੰ ਅਰੈਸਟ ਕੀਤਾ ਔਰ ਅਰੈਸਟ ਕਰਕੇ ਲੈ ਗਏ ਹੈ। ਔਰ ਐਸਪੀ ਜਿਹੜੇ ਸਰਬਜੀਤ ਸਿੰਘ ਵਾਹੀਆਂ, ਜਿਨ੍ਹਾਂ ਨੇ ਟੀਮ ਦੀ ਅਗਵਾਈ ਕੀਤੀ ਸੀ, ਉਹ ਵੀ ਇੱਥੇ ਜਿਹੜੇ ਮੌਜੂਦ ਹੈ। ਉਹਨਾਂ ਨੇ ਵੀ ਜੋ ਜਾਣਕਾਰੀ ਦਿੱਤੀ ਤੁਹਾਡੇ ਸਾਹਮਣੇ ਪੇਸ਼ ਹੈ। ਸਹਿਯੋਗੀ ਦੀਪਕ ਦੇ ਨਾਲ ਹੁਸ਼ਿਆਰਪੁਰ ਤੋਂ ਸੁਨੀਲ ਲਾਖਾ, Punjab Tak ਲਈ।
ਸਰ, ਕਿਹੜੇ ਸੀਗੇ ਗੈਂਗਸਟਰ ਇਹ?
ਅੰਮ੍ਰਿਤਸਰ ਜਿਹੜੀ ਵਾਰਦਾਤ ਹੋਈ ਸੀਗੀ, ਉਹਦੇ ਰਿਲੇਟਡ ਪੁੱਛਗਿੱਛ ਲਈ ਅੰਮ੍ਰਿਤਸਰ ਵਾਲੀ ਟੀਮ ਆਈ ਸੀ ਸਾਡੀ ਹੈਲਪ ਲਈ, ਉਹਨਾਂ ਨੇ ਸਾਨੂੰ ਕਿਹਾ ਸੀਗਾ ਔਰ ਜੁਆਇੰਟਲੀ ਆਪਰੇਸ਼ਨ ਦੇ ਵਿੱਚ ਅੰਮ੍ਰਿਤਸਰ ਵਾਲੀ ਟੀਮ ਨੂੰ ਅਸੀਂ ਉਹ ਮੁਲਜ਼ਮ ਜਿਹੜੇ
ਜਿਹੜਾ N R I ਦਾ ਸਰ ਉੱਥੇ ਗੋਲੀਆਂ ਵੱਜੀ, ਉਸ ਸੰਬੰਧ ਵਿੱਚ?
ਮੇਰੇ ਹਿਸਾਬ ਨਾਲ ਉਹੀ ਹੈ।
ਤੇ ਗੈਂਗਸਟਰ ਕਿੰਨੇ ਗੈਂਗਸਟਰ ਸੀਗੇ ਸਰ ਇਹ?
ਇਹ
ਤਿੰਨ। ਸਰ, ਕਿਸੇ ਗੈਂਗ ਨਾਲ ਸੰਬੰਧਿਤ ਇਹਨਾਂ ਦਾ?
ਉਹ ਅੰਮ੍ਰਿਤਸਰ ਵਾਲੇ ਦੱਸ ਸਕਦੇ।
Thank you.